ਅੱਜ ਕੱਲ੍ਹ ਠੱਗ ਬੜੇ ਤਰ੍ਹਾਂ ਦੀ ਠੱਗੀ ਕਰਦੇ ਹੈਗੇ ਨੇ, ਭੋਲੇ ਭਾਲੇ ਲੋਕਾਂ ਦੇ ਨਾਲ ਆਨਲਾਈਨ ਠੱਗੀ ਕਰ ਜਾਂਦੇ ਹੈਗੇ ਆ, ਉਹਨਾਂ ਨੂੰ ਫਸਾ ਦਿੰਦੇ ਹੈਗੇ, ਉਹਨਾਂ ਕੋਲ ਪੈਸੇ ਲੈ ਲੈਂਦੇ ਹੈਗੇ। ਕਈ ਤਰ੍ਹਾਂ ਦੀ ਆਨਲਾਈਨ ਠੱਗੀ ਹੈਗੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਕਈ ਵਾਰ ਇਹ ਜਿਹੜੀ ਅਪੀਲ ਕੀਤੀ ਗਈ ਹੈਗੀ ਹੈ ਕਿ ਆਪਦਾ ਧਿਆਨ ਰੱਖਿਆ ਜਾਵੇ, ਪਰ ਫਿਰੋਜ਼ਪੁਰ ਦੇ ਵਿੱਚ ਇੱਕ ਵਪਾਰੀ ਦੇ ਨਾਲ, ਇੱਕ ਦੁਕਾਨਦਾਰ ਦੇ ਨਾਲ ਠੱਗੀ ਹੋਈ ਹੈ। ਠੱਗੀ ਕਿੱਦਾਂ ਹੋਈ ਹੈ, ਉਹ ਤੁਹਾਨੂੰ ਦੱਸਦੇ ਹੈਗੇ ਆ। ਫੇਸਬੁੱਕ ਦੇ ਉੱਪਰੋਂ, ਸੋਸ਼ਲ ਮੀਡੀਆ ਦੇ ਉੱਪਰੋਂ ਨੰਬਰ ਚੱਕਿਆ ਜਾਂਦਾ ਹੈਗਾ ਔਰ ਦੁਕਾਨਦਾਰ ਨੂੰ ਮੈਸੇਜ ਭੇਜੇ ਜਾਂਦੇ ਹੈਗੇ ਆ। ਤਾਂ ਮੈਸੇਜ ਭੇਜ ਕੇ ਸਮਾਨ ਉੱਥੇ ਭੇਜਿਆ ਜਾਂਦਾ ਹੈਗਾ ਕਿ ਤੁਹਾਨੂੰ ਅਸੀਂ ਆਹ ਸਮਾਨ ਭੇਜਦੇ ਹਾਂ, ਪਰ ਦੁਕਾਨਦਾਰ ਜਿਹੜਾ ਉਹ ਇਗਨੋਰ ਕਰਦਾ ਹੈਗਾ, ਉਹ ਜ਼ਿਆਦਾ ਦੇਰ ਉਸ ਮੈਸੇਜ ਦੇ ਜਵਾਬ ਨਹੀਂ ਦਿੰਦਾ ਹੈਗਾ। ਪਰ ਉਹ ਠੱਗ ਜਿਹੜੇ ਆ ਲਗਾਤਾਰ ਦੁਕਾਨਦਾਰ ਨੂੰ ਮੈਸੇਜ ਪਾਉਂਦੇ ਰਹਿੰਦੇ ਹੈਗੇ ਆ, ਪਰ ਭੋਲਾ ਭਾਲਾ ਦੁਕਾਨਦਾਰ ਜਿਹੜਾ ਉਹਨਾਂ ਦੀ ਗੱਲਾਂ ਦੇ ਵਿੱਚ ਆ ਜਾਂਦਾ। ਤਾਂ ਗੱਲਬਾਤ ਵੀ ਕਰਦੇ ਹੈਗੇ ਆ, ਸਾਡੇ ਨਾਲ ਦੁਕਾਨਦਾਰ ਮੌਜੂਦ ਹੈਗੇ ਆ, ਕੀ ਠੱਗੀ ਹੋਈ ਆ ਉਸ ਦੇ ਬਾਰੇ ਦੱਸਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਅਮਿਤ ਕੁਮਾਰ ਗਰਗ ਹੈ ਜੀ।
ਕਿਹੜਾ ਕੰਮ ਹੈ ਤੁਹਾਡਾ
ਆਪਣਾ ਪਲਾਸਟਿਕ ਤਰਪਾਲ ਰੱਸੇ ਦਾ ਕੰਮ ਹੈ ਜੀ। ਬਗਦਾਦੀ ਗੇਟ ਮੇਰੀ ਸ਼ੋਪ ਹੈ ਗਰਗ ਸੇਲਸ ਦੇ ਨਾਮ ਤੋਂ।
ਤੇ ਇਹ ਕੀ ਹੋਇਆ ਕੀ ਤੁਹਾਡੇ ਨਾਲ?
ਇਹ ਮੈਨੂੰ 17 ਅਗਸਤ ਨੂੰ ਮੇਰਾ ਕੋਈ ਉਹਨਾਂ ਨੇ ਫੋਨ ਫੇਸਬੁੱਕ ਤੋਂ ਮੇਰਾ ਅਕਾਊਂਟ ਨੰਬਰ ਤੇ ਮੇਰਾ ਫੋਨ ਨੰਬਰ ਚੱਕਿਆ ਜੀ। ਲਗਾਤਾਰ WhatsApp 'ਤੇ ਮੈਨੂੰ ਰੋਜ਼ ਦੀ ਗੁੱਡ ਮਾਰਨਿੰਗ ਤੇ ਸਮਾਨ ਖਰੀਦਣ ਬਾਰੇ ਪਾ ਰਹੇ ਆ ਉਹ, ਪਰ ਮੈਂ ਉਹਦੇ 'ਤੇ ਕੋਈ ਧਿਆਨ ਨਹੀਂ ਦੇ ਰਿਹਾ ਸੀ ਕਿਉਂਕਿ ਬਾਜ਼ਾਰ ਦਾ ਕੰਮ ਵਗੈਰਾ ਬਹੁਤ ਮੰਦਾ ਸੀ। 16 ਸਤੰਬਰ ਨੂੰ ਉਹਨਾਂ ਨੇ ਮੈਨੂੰ ਕੁਝ ਪ੍ਰੋਡਕਟ ਵਗੈਰਾ ਦੀਆਂ ਇਮੇਜ ਸ਼ੇਅਰ ਕੀਤੀਆਂ, ਕਹਿੰਦੇ ਜੀ ਆਹ ਵਾਲੇ ਪ੍ਰੋਡਕਟ ਅਸੀਂ ਬਿਲਕੁਲ ਨਵੇਂ ਬਣਾਏ ਆ, ਤੁਸੀਂ ਇਹਦੀ ਕੋਈ ਨਾ ਕੋਈ ਪਰਚੇਜ਼ ਸਾਡੇ ਕੋਲ ਸੈਂਪਲ ਦੇ ਤੌਰ 'ਤੇ ਮੰਗਾ ਕੇ ਦੇਖੋ। ਮੈਂ ਉਹਨਾਂ ਨੂੰ ਜੇ ਕੁਝ ਪ੍ਰੋਡਕਟ ਕਿਹਾ ਸੈਂਪਲ ਦੇ ਤੌਰ 'ਤੇ ਮੈਨੂੰ ਕੋਰੀਅਰ ਕਰਨ ਨੂੰ, ਕਹਿੰਦੇ ਨਹੀਂ ਜੀ ਕੋਰੀਅਰ 'ਤੇ ਤੁਹਾਨੂੰ ਪਤਾ ਨਹੀਂ ਲੱਗਣਾ, ਤੁਹਾਨੂੰ ਸੈਂਪਲ ਟਰਾਂਸਪੋਰਟ 'ਤੇ ਭੇਜਾਂਗੇ ਅਸੀਂ। ਅਤੇ ਉਹਨਾਂ ਨੇ ਮੈਨੂੰ ਕਿਹਾ ਵੀ 5000 ਰੁਪਏ ਦਾ ਇੱਕ ਜੋ ਤੁਸੀਂ ਸਾਈਜ਼ ਬਣਵਾ ਰਹੇ ਹੋ, ਤੁਹਾਡੇ ਸਾਈਜ਼ ਉਹੀ ਬਣਾ ਕੇ ਭੇਜਾਂਗੇ, 5000 ਰੁਪਏ ਸਾਨੂੰ ਗੂਗਲ ਪੇ ਕਰ ਦਿਓ। ਮੈਂ 5000 ਰੁਪਏ ਉਹਨਾਂ ਨੂੰ ਪਟੇਲ ਗਰੁੱਪ ਆਫ ਇੰਡਸਟਰੀ ਦੇ ਨਾਂ 'ਤੇ ਗੂਗਲ ਪੇ ਕਰ ਦਿੰਦਾ। ਉਦੋਂ 17 ਸਤੰਬਰ ਨੂੰ ਮੈਨੂੰ ਫੋਨ ਆਉਂਦਾ ਕਿ ਤੁਹਾਡਾ ਔਡਰ ਦਾ ਮਾਲ ਰੈਡੀ ਹੋ ਚੁੱਕਾ ਅਤੇ ਤੁਸੀਂ ਇਹਦੇ ਲਈ ਸਾਨੂੰ ਇੱਕ ਖਾਤੇ ਦੇ ਵਿੱਚ ਪੇਮੈਂਟ ਪਾਓ। ਸਟੇਟ ਬੈਂਕ ਆਫ ਇੰਡੀਆ ਦਾ ਖਾਤਾ ਮੈਨੂੰ ਭੇਜਿਆ ਜਾਂਦਾ, ਜਿਹਦੇ ਵਿੱਚ ਮੈਂ 28,000 ਰੁਪਏ ਦੀ ਅਮਾਊਂਟ ਡਿਪੋਜ਼ਿਟ ਕਰਵਾ ਦਿੰਦਾ। 17 ਤਰੀਕ ਨੂੰ ਮੈਂ 28,000 ਰੁਪਏ ਦੀ ਅਮਾਊਂਟ ਡਿਪੋਜ਼ਿਟ ਕਰਵਾਉਂਦਾ ਅਤੇ ਉਸ ਤੋਂ ਅਗਲੇ ਦਿਨ ਮੈਨੂੰ ਉਹਨਾਂ ਦਾ ਫੋਨ ਆਉਂਦਾ ਵੀ ਇਹ ਅਮਾਊਂਟ ਸਫੀਸ਼ੀਐਂਟ ਨਹੀਂ, ਤੁਹਾਡੀ ਪੇਮੈਂਟ ਤੁਹਾਨੂੰ ਹੋਰ ਡਿਪੋਜ਼ਿਟ ਕਰਵਾਉਣੀ ਪਏਗੀ ਤਾਂ ਤੁਹਾਡਾ ਔਡਰ ਡਿਸਪੈਚ ਹੋਏਗਾ। ਅਗਲੇ ਦਿਨ 18 ਸਤੰਬਰ ਨੂੰ ਮੇਰੇ ਕੋਲ 23,000 ਰੁਪਏ ਦੀ ਪੇਮੈਂਟ ਹੋਰ SBI ਦੇ ਉਸੇ ਖਾਤੇ 'ਚ ਡਿਪੋਜ਼ਿਟ ਕਰਵਾ ਕੇ, ਪਲੱਸ ਉਦੋਂ ਬਾਅਦ 'ਚੋਂ 1000 ਰੁਪਏ ਲੇਬਰ ਕੋਲੋਂ ਬਿਲਟੀ ਖਰਚਾ ਵੀ ਪਵਾ ਕੇ ਮੈਨੂੰ ਕੋਈ ਵੀ ਮਾਲ ਡਿਸਪੈਚ ਨਹੀਂ ਕੀਤਾ ਜਾ ਰਿਹਾ, ਮੇਰੇ ਨਾਲ ਫਰੋਡ ਕੀਤਾ ਗਿਆ।
ਹਾਂ, ਇਸ ਦੇ ਬਾਰੇ ਤੁਸੀਂ ਫਿਰ ਸਾਈਬਰ ਥਾਣੇ ਵੀ ਗਏ?
ਮੈਂ ਥਾਣੇ ਗਿਆ, ਸਾਈਬਰ ਕ੍ਰਾਈਮ 'ਚ ਆਪਣੀ ਐਪਲੀਕੇਸ਼ਨ ਦੇ ਕੇ ਆਇਆ, ਉਹਦੇ 'ਤੇ ਹੁਣ ਅੱਗੇ ਸੁਣਵਾਈ ਵਗੈਰਾ ਪ੍ਰਸ਼ਾਸਨ ਜਿਵੇਂ ਕਰਦਾ ਫਿਰ ਉਸ ਹਿਸਾਬ ਨਾਲ।
ਕੀ ਮੰਗ ਕੀ ਕਰਦੇ ਹੈਗੇ ਹੋ?
ਮੈਂ ਮੰਗ ਇਹੀ ਕਰਦਾ ਜੀ ਵੀ ਜਿਹੜੇ ਇਹ ਅੱਜ ਕੱਲ੍ਹ ਕ੍ਰਾਈਮ ਚੱਲ ਪਿਆ, ਚੋਰੀ ਚੱਕਾ ਚੱਲਦਾ ਪਿਆ, ਵੀ ਇਹਦੇ 'ਤੇ ਗੌਰਮੈਂਟ ਪ੍ਰਸ਼ਾਸਨ ਵੱਲੋਂ ਕੰਟਰੋਲ ਕੀਤਾ ਜਾਵੇ ਤਾਂ ਕਿ ਜਿਹੜਾ ਆਮ ਪਬਲਿਕ ਹੈ ਉਹਨੂੰ ਕੋਈ ਰਾਹਤ ਮਿਲ ਸਕੇ।
ਆਮ ਪਬਲਿਕ ਨੂੰ ਕੀ ਅਵੇਅਰ ਹੋਣਾ ਚਾਹੀਦਾ, ਦੁਕਾਨਦਾਰ ਨੂੰ ਕੀ ਅਵੇਅਰ ਹੋਣਾ ਚਾਹੀਦਾ?
ਆਮ ਪਬਲਿਕ ਨੂੰ ਵੀ ਅਵੇਅਰ ਹੋਣਾ ਚਾਹੀਦਾ ਜੀ, ਜਿਹੜੇ ਅੱਜ ਕੱਲ੍ਹ ਇਹ ਔਨਲਾਈਨ ਕੰਮ ਚੱਲ ਪਏ, ਲੋਕੀ ਲੇਡੀਜ਼ ਵੀ ਹਰ ਸਮਾਨ ਔਨਲਾਈਨ ਮੰਗਾਈ ਜਾ ਰਹੀ ਹੈ, ਵੀ ਇਹਦੇ 'ਚ ਸੌ ਧੋਖਾਧੜੀਆਂ ਹੋ ਰਹੀਆਂ, ਵੀ ਉਹ ਸਿੱਧਾ ਜੋ ਵੀ ਆਦੇ ਬਾਜ਼ਾਰ 'ਚੋਂ ਜੋ ਜੈਨੂਅਲ ਬੰਦੇ ਜਾਣਦੇ ਆ ਦੁਕਾਨਦਾਰ, ਉਹਨਾਂ ਕੋਲ ਸਮਾਨ ਪਰਚੇਜ਼ ਕਰਨ, ਇਹਨਾਂ ਤੋਂ ਕੱਟ ਆਫ ਹੀ ਕਰਨ, ਕਿਉਂਕਿ ਇਹਨਾਂ 'ਚ ਠੱਗੀਆਂ ਥੋੜ੍ਹੀਆਂ ਬਹੁਤ ਜ਼ਿਆਦਾ ਹੋਣ ਲੱਗ ਪਈਆਂ।
ਕਿੰਨੀ ਵਾਰੀ ਪੇਮੈਂਟ ਕੀਤੀ ਤੁਸੀਂ?
ਮੈਂ 3 ਵਾਰੀ ਪੇਮੈਂਟ ਕੀਤੀ ਹੈ ਜੀ, 1000 ਰੁਪਏ ਚੌਥੀ ਵਾਰੀ ਕੀਤੀ, ਉਹ ਬਿਲਟੀ ਦਾ ਕੈਸ਼ ਪਾਇਆ ਜੀ, ਸਮਾਨ ਨਹੀਂ ਆਇਆ ਜੀ।
ਤਾਂ ਚੌਥੀ ਵਾਰੀ 1000 ਰੁਪਏ ਦੀ ਕੀਤੀ, ਉਹ ਬਿਲਟੀ ਦਾ ਕਿਹਾ, ਪਰ ਸਮਾਨ ਨਹੀਂ ਆਇਆ ਹੈਗਾ। ਅੱਛਾ, ਮੈਨੂੰ ਤੁਸੀਂ ਦਿਖਾਓਗੇ ਆਪਦੇ ਮੋਬਾਈਲ ਤੇ ਕਿ ਕਿਹੜੇ ਨੰਬਰ ਹੈਗੇ ਸੀ ਔਰ ਕੀ ਕੀ ਉਹ ਕਹਿ ਰਹੇ ਹੈਗੇ ਸੀ? ਤਸਵੀਰ ਤੁਹਾਨੂੰ ਦਿਖਾਉਂਦੇ ਆ। ਇਹ ਇਸ ਕਰਕੇ ਅਸੀਂ ਤੁਹਾਨੂੰ ਖਬਰ ਦਿਖਾ ਰਹੇ ਹੈਗੇ ਆ ਕਿ ਲੋਕ ਅਵੇਅਰ ਹੋਣ ਕਿ ਜਿਹੜੇ ਠੱਗ ਹੈਗੇ ਨੇ ਉਹ ਠੱਗੀ ਕਿਸ ਤਰ੍ਹਾਂ ਕਰਦੇ ਹੈਗੇ ਨੇ। ਬੜੇ ਤਰੀਕੇ ਦੀ ਠੱਗੀ ਕਰਦੇ ਹੈਗੇ ਨੇ। ਕਈ ਵਾਰ ਜਿਹੜਾ ਉਹ ਸਮਾਨ ਭੇਜਦੇ ਹੈਗੇ ਆ, ਤੁਹਾਡੇ ਬਾਰੇ ਜਾਂਚ ਕਰਦੇ ਹੈਗੇ ਆ, ਫਿਰ ਤੁਹਾਨੂੰ ਮੈਸੇਜ ਭੇਜਦੇ ਹੈਗੇ ਆ। ਬੜੇ ਤਰੀਕੇ ਦੀਆਂ ਜਿਹੜੀਆਂ ਠੱਗੀਆਂ ਨੇ ਉਹ ਹੁੰਦੀਆਂ ਨੇ। ਕਈ ਵਾਰ ਤਾਂ ਤੁਹਾਨੂੰ ਲਿੰਕ ਆਉਂਦੇ ਹੈਗੇ ਔਰ ਲਿੰਕ ਓਪਨ ਕਰਦੇ ਤਾਂ ਠੱਗੀ ਤੁਹਾਡੇ ਨਾਲ ਹੋ ਜਾਂਦੀ, ਤੁਹਾਡੇ ਅਕਾਊਂਟ 'ਚੋਂ ਪੈਸੇ ਨਿਕਲ ਜਾਂਦੇ ਹੈਗੇ ਨੇ। ਪਰ ਇਹ ਜਿਹੜੀ ਠੱਗੀ ਹੋਈ ਹੈ ਇਹ ਦੁਕਾਨਦਾਰ ਦੇ ਨਾਲ, ਇਸ ਨੂੰ ਸਮਾਨ ਜਿਹੜਾ ਇਸ ਦਾ ਕੰਮ ਹੈਗਾ ਉਸ ਨੂੰ ਲੈ ਕੇ, ਇਹ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਜਿਹੜਾ ਇਹਨਾਂ ਨੂੰ ਇੱਥੋਂ ਜਿਹੜਾ ਫੋਨ ਆਂਦਾ ਹੈਗਾ ਇਸ ਨੰਬਰ ਤੋਂ, ਔਰ ਦੂਜੇ ਪਾਸੇ ਜਿਹੜਾ ਇੱਥੇ ਇਹਨਾਂ ਨੂੰ ਭੇਜਿਆ ਜਾਂਦਾ ਹੈਗਾ ਆ ਸਮਾਨ ਇੱਥੇ ਭੇਜਿਆ ਜਾਂਦਾ। ਫੋਟੋਆਂ ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਕਹਿੰਦੇ ਆ ਤੁਹਾਨੂੰ ਤਿਆਰ ਕਰਕੇ ਦਾਂਗੇ। ਹਰ ਚੀਜ਼ ਬਾਰੇ ਜਿਹੜੀ ਜਾਣਕਾਰੀ ਆ ਉਹ ਉਸ ਦਾ ਉਹਨਾਂ ਵੱਲੋਂ ਜਿਹੜੀ ਦਿੱਤੀ ਜਾ ਰਹੀ ਹੈਗੀ ਆ, ਕਿੰਨੇ ਰੁਪਏ ਕੀ ਹੈਗਾ, ਸਾਰੀ ਚੀਜ਼ ਦੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਜਾ ਰਹੀ ਹੈਗੀ ਆ ਔਰ ਇਸ ਨੂੰ ਭੇਜਿਆ ਜਾ ਰਿਹਾ। ਵਪਾਰੀ ਇਹਨਾਂ ਦੀ ਗੱਲਾਂ ਦੇ ਵਿੱਚ ਨਹੀਂ ਆਂਦਾ, ਪਰ ਹਾਰ ਕੇ ਜਦੋਂ ਕਾਫੀ ਦੇਰ ਹੋ ਜਾਂਦੀ ਹੈ ਤਾਂ ਵਪਾਰੀ ਇਹਨਾਂ ਤੇ ਭਰੋਸਾ ਕਰਦਾ ਕਿ ਸ਼ਾਇਦ ਇਹ ਮਾਲ ਦੇਣਗੇ, ਤਾਂ ਇਹਨਾਂ ਨੇ ਆਰਡਰ ਜਿਹੜਾ ਉਸ ਨੂੰ ਦਿੱਤਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਪੈਸੇ ਪਾਏ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਨਹੀਂ, ਤੁਹਾਨੂੰ ਹੋਰ ਪੈਸੇ ਪਾਣੇ ਪੈਣਗੇ। ਤਾਂ ਫਿਰ ਇਹਨਾਂ ਨੂੰ ਮਜਬੂਰਨ ਹੋਰ ਪੈਸੇ ਜਿਹੜੇ ਆ ਉਹ ਪਾਣੇ ਪੈਂਦੇ ਹੈਗੇ ਆ। ਇਹ ਦੱਸਣਾ ਪੈਂਦਾ ਹੈਗਾ ਕਿ ਇੰਨੇ ਪੈਸੇ ਜਿਹੜੇ ਆ ਉਹ ਪਾ ਦਿੱਤੇ ਆ। ਹਾਲਾਂਕਿ ਜਿਹੜਾ ਉਧਰ ਦੇ ਪਾਸਿਓਂ ਮੈਸੇਜ ਜਿਹੜੇ ਆ ਲਗਾਤਾਰ ਆਉਂਦੇ ਰਹੇ ਹੈਗੇ ਆ, ਤਾਂ ਇਹਨਾਂ ਨੇ ਫਿਰ ਜਿਹੜੇ ਪੈਸੇ ਆ ਫਿਰ ਪਵਾਏ ਹੈਗੇ, 28,000 ਫਿਰ ਪਵਾਇਆ ਹੈਗਾ। ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਪੈਸੇ ਪਵਾਏ ਹੈਗੇ ਨੇ, ਕਿਉਂਕਿ ਲਗਾਤਾਰ ਉਹ ਕਹਿ ਰਹੇ ਹੈਗੇ ਸੀ 23,000 ਰੁਪਏ ਫਿਰ ਪਵਾਇਆ ਹੈਗਾ, ਤਾਂ ਲਗਾਤਾਰ ਕਹਿ ਰਹੇ ਹੈਗੇ ਸੀ, ਪਰ ਮਾਲ ਹਲੇ ਤੱਕ ਨਹੀਂ। ਇੱਥੋਂ ਤੱਕ ਕਿ ਬਿਲਟੀ ਬਾਰੇ ਵੀ ਕਿਹਾ ਗਿਆ ਕਿ ਤੁਹਾਡਾ ਮਾਲ ਇੱਥੇ ਪਹੁੰਚ ਚੁੱਕਾ ਹੈ ਔਰ ਤੁਹਾਨੂੰ ਪੈਸੇ ਪਵਾਉਣੇ ਪੈਣਗੇ। ਉਸ ਤੋਂ ਬਾਅਦ ਜਦੋਂ ਇਹ ਗੱਲ ਕਰਦੇ ਹੈਗੇ ਨੇ ਕਿ ਤੁਹਾਡੀ ਕੰਪਨੀ ਦਾ ਜੋ ਕੰਪਨੀ ਦੇ ਬਾਰੇ ਜਾਂਚਦੇ ਹੈਗੇ ਆ, ਤਾਂ ਕੰਪਨੀ ਜਿਹੜੀ ਆ ਨਹੀਂ ਨਿਕਲਦੀ ਹੈਗੀ। ਉਸ ਤੋਂ ਬਾਅਦ ਉਹ ਭੇਜਦੇ ਹੈਗੇ ਆ। ਹਾਲਾਂਕਿ ਉਹ ਗੱਲ ਜਿਹੜਾ WhatsApp ਦੇ ਉੱਪਰ ਲਗਾਤਾਰ ਕਰਦੇ ਰਹਿੰਦੇ ਹੈਗੇ ਆ, ਪਰ ਮਾਲ ਜਿਹੜਾ ਉਹ ਨਹੀਂ ਮਿਲਦਾ ਹੈਗਾ। ਤਾਂ ਕਈ ਤਰ੍ਹਾਂ ਦੀ ਠੱਗੀ ਜਿਹੜੀ ਹੈ ਉਹ ਹੋ ਰਹੀ ਹੈਗੀ ਆ, ਤਾਂ ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈਗਾ। ਜੇਕਰ ਤੁਸੀਂ ਖਬਰ ਦੇਖ ਰਹੇ ਹੋ ਤਾਂ ਤੁਸੀਂ ਸਾਵਧਾਨ ਰਹੋ, ਆਪਣਾ ਪੂਰੀ ਤਰ੍ਹਾਂ ਜਾਂਚੋ। ਜਿਹੜੇ ਤੁਹਾਨੂੰ ਜਾਣਦੇ ਹੈਗੇ ਆ ਜਾਂ ਤੁਸੀਂ ਖੁਦ ਜਾ ਕੇ ਉੱਥੋਂ ਸਮਾਨ ਲੈ ਕੇ ਆਉਂਦੇ ਹੈਗੇ ਹੋ, ਉੱਥੋਂ ਲੈ ਕੇ ਆਓ ਜਾਂ ਖੁਦ ਜਾਂਚ ਪੜਤਾਲ ਕਰਕੇ ਜਿਹੜਾ ਉਹ ਸਮਾਨ ਖਰੀਦੋ, ਨਹੀਂ ਤਾਂ ਤੁਸੀਂ ਠੱਗੀ ਦਾ ਸ਼ਿਕਾਰ ਵੀ ਹੋ ਸਕਦੇ ਹੋ। ਹਾਲਾਂਕਿ ਇਹਨਾਂ ਦੇ ਨਾਲ ਜਿਹੜੀ ਇਹ ਠੱਗੀ ਹੋਈ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਤਾ ਲੱਗੂਗਾ, ਕਿਉਂਕਿ ਹਲੇ ਤੱਕ ਜਿਹੜਾ ਇਹਨਾਂ ਦੇ ਕੋਲ ਮਾਲ ਨਹੀਂ ਪਹੁੰਚਿਆ ਹੈਗਾ। ਇਹਨਾਂ ਨੇ ਜਿਹੜੇ ਨੰਬਰਾਂ ਤੇ ਟਰਾਈ ਕੀਤੀ ਹੈ, ਪੈਸੇ ਭੇਜੇ ਹੈਗੇ ਆ, ਉਹ ਸਾਰੇ ਨੰਬਰ ਜਿਹੜੇ ਨੇ ਉਹ ਹੋਰ ਨਿਕਲ ਰਹੇ ਹੈਗੇ ਨੇ। ਤਾਂ ਇਹਨਾਂ ਦੀ ਮੰਗ ਹੈਗੀ ਆ ਕਿ ਇਹਨਾਂ ਨੂੰ ਇਹਨਾਂ ਦੇ ਪੈਸੇ ਜਿਹੜੇ ਆ ਉਹ ਵਾਪਸ ਦਵਾਏ ਜਾਣ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, jagbani ਟੀਵੀ।